ਵਾਹ ਭਾਜੀ, ਨਵਾਂ ਲਿਆ ਬੁਲਟ?
ਆਹੋ, ਕਿੱਦਾਂ, ਠੀਕ ਆ?
ਬਹੁਤ ਵਧੀਆ ਭਾਜੀ, ਕਿੰਨੇ ਦਾ ਪੈ ਗਿਆ?
ਇਹ ਪੈ ਹੀ ਗਿਆ ਯਾਰ ਤਿੰਨ ਲੱਖ ਦਾ।
ਤਿੰਨ ਲੱਖ ਦਾ?
ਆਹੋ।
ਇੰਨੇ 'ਚ ਤਾਂ ਭਾਜੀ ਗੱਡੀ ਆ ਜਾਂਦੀ ਆ, ਨਾਲੇ ਆਪਾਂ ਚਾਰ ਜਣੇ ਕਿਤੇ ਬਹਿ ਕੇ ਘੁੰਮ ਕੇ ਆਣਾ ਸੀਗਾ।
ਉਹ ਯਾਰ, ਹੁਣ ਤੇ ਲੈ ਹੀ ਲਿਆ, ਚੱਲ ਕੋਈ ਨਾ, ਅਗਲੀ ਵਾਰੀ ਵੇਖ ਲਾਂਗੇ ਫੇਰ।
ਭਾਜੀ, ਬੁਲਟ ਨਵਾਂ ਲਿਆ?
ਹਾਂਜੀ।
ਵਧਾਈਆਂ ਹੋਣ।
ਤੁਹਾਨੂੰ ਵਧਾਈਆਂ ਮਹਾਰਾਜ, ਵੱਡੇ ਭਰਾਵਾਂ ਨੂੰ।
ਕਿੰਨੇ ਕੁ ਦਾ ਪੈ ਗਿਆ?
ਇਹ ਪੈ ਹੀ ਗਿਆ ਭਾਜੀ ਤਿੰਨ ਲੱਖ ਦਾ।
ਤਿੰਨ ਲੱਖ ਦਾ? ਇੰਨੇ 'ਚ ਤਾਂ ਭਾਜੀ ਗੱਡੀ ਆ ਜਾਣੀ ਸੀ, ਨਾਲੇ ਮੀਂਹ ਕਣੀ ਤੋਂ ਬਚਾ ਰਹਿਣਾ ਸੀ ਤੇ ਨਾਲੇ ਚਾਰ ਬੰਦੇ ਬੈ ਕੇ ਘੁੰਮ ਲੈਂਦੇ।
ਐਹੈਂ, ਚੱਲ ਇੱਕ ਮਿੰਟ ਇੱਧਰ ਆ। ਉਹ ਭਰਾ, ਗੱਡੀ ਵੀ ਹੈਗੀ ਆ ਹੁਣ, ਇਹ ਤੋਂ ਬਾਅਦ ਮੈਂ ਰੇਲ ਗੱਡੀ ਲੈ ਲੈਂਦਾ।